ਠੀਕ ਹੈ ਜੀ, ਠੀਕ ਹੈ। ਓਏ, ਕੈਂਚੀ ਵੀ ਲੈ ਕੇ ਆਏ।
ਨਹੀਂ, ਨਹੀਂ, ਹੋ ਗਿਆ ਜੀ, ਹੋ ਗਿਆ।
ਅਸੀਂ ਤਾਂ ਕਰਕੇ ਹੀ ਛੱਡਾਂਗੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸ਼ਮਸ਼ੇਰ ਸਿੰਘ
ਜਿੰਦਾਬਾਦ! ਕੈਂਚੀ ਤੇ ਤੁਸੀਂ ਏਦਾਂ ਲਿਆਂਦੀ ਐ, ਜਿੱਦਾਂ ਵਿਆਹ 'ਚ ਸਾਲੀਆਂ ਕੱਟਦੇ ਵੀ ਇਹ ਕਹਾਣੀ। ਹੈਂ? ਹੋ ਗਿਆ, ਸੈੱਟ ਹੋ ਗਿਆ।
ਲਾਣ ਲੱਗੇ ਜੀ, ਬਸ ਆਪੇ ਲੈਂਦੇ ਆ। ਸੁਣਾਓ ਫਿਰ। ਕਰੋ ਸਪਲਾਈ ਬਾਬੂ ਜੀ।
ਕੰਟੀਨਿਊ।
ਲਓ ਜੀ।
ਅੱਜ chaunta ਦੇ ਵਿੱਚ ਕਾਫੀ ਦੇਰ ਤੋਂ ਲੋਕਾਂ ਦੀ ਮੰਗ ਸੀ ਕਿ ਇੱਥੇ ਲਾਈਟ ਲੋਕਾਂ ਦੀ ਡਿਮ ਆ ਰਹੀ ਹੈ ਔਰ ਲੋਕਾਂ ਨੂੰ ਟਰਾਂਸਫਾਰਮ ਲਾਉਣ ਦੀ ਲੋੜ ਸੀ। ਸੋ ਟਰਾਂਸਫਾਰਮ ਜਿਹੜਾ ਅੱਜ ਜੰਡੀ ਦੇ chaunta ਦੇ ਵਿੱਚ ਚਾਲੂ ਕਰਤਾ ਗਿਆ ਵਾ। ਇਸ ਤੋਂ ਇਲਾਵਾ ਦੋ ਟਰਾਂਸਫਾਰਮਾਂ ਦੀ ਪਿੰਡ ਦੇ ਲੋਕਾਂ ਦੀ ਹੋਰ ਮੰਗ ਹੈ, ਤਾਂ ਉਹ ਵੀ ਜਲਦੀ ਜਿਹੜੀ ਹੈ ਉਹ ਮਹਿਕਮੇ ਨੂੰ ਆਪਾਂ ਡਿਮਾਂਡ ਦੇ ਦਿੱਤੀ ਹੈ, ਤਾਂ ਜਲਦੀ ਉਹ ਦੋ ਟਰਾਂਸਫਾਰਮ ਹੋਰ ਜਿਹੜੇ ਉਹ ਲਗਾ ਕੇ ਦਿੱਤੇ ਜਾਣਗੇ, ਤਾਂ ਜੋ ਲੋਕਾਂ ਨੂੰ ਜਿਹੜੇ ਰਾਤ ਵੇਲੇ ਡਿਮ ਲਾਈਟ ਦੀ ਦਿੱਕਤ ਆਉਂਦੀ ਹੈ ਜਾਂ ਓਵਰਲੋਡ ਕਰਕੇ ਤਾਰਾਂ ਸੜਦੀਆਂ ਨੇ, ਉਹ ਕੋਈ ਦਿੱਕਤ ਨਾ ਆਵੇ। ਸੋ ਅੱਜ ਜੰਡੀ ਦੇ chaunta ਦੇ ਲੋਕ ਜਿਹੜੇ ਨੇ ਉਹ ਸਾਰੇ ਖੁਸ਼ ਨੇ, ਸਾਰੇ ਲੋਕੀ ਮੇਰੇ ਨਾਲ ਖੜੇ ਨੇ।
ਮੇਰਾ ਨਾਮ ਪਾਰਸ ਠਾਕਰ ਹੈ, ਮੈਂ ਪਿੰਡ chaunta ਦਾ ਰਹਿਣ ਵਾਲਾ ਹਾਂ। ਆਪ ਜੀ ਦੇ ਮਾਧਿਅਮ ਰਸਤੇ ਬਹੁਤ ਬਹੁਤ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਹਾਂ ਕਿ ਇਹ ਜਿਹੜੀ ਟਰਾਂਸਫਾਰਮਰ ਜਿਹੜਾ ਅੱਜ ਚਾਲੂ ਹੋਣ ਜਾ ਰਿਹਾ ਹੈ, ਇਹ ਘੱਟੋ ਘੱਟ ਪਿਛਲੇ 4-5 ਸਾਲਾਂ ਤੋਂ ਸਾਰਾ ਪਿੰਡ ਦਿੱਕਤ 'ਚ ਸੀਗਾ। ਰਾਤ ਨੂੰ ਬੱਤੀ ਬਿਲਕੁਲ ਡਿਮ ਹੋ ਜਾਂਦੀ ਸੀ, ਪਰ ਇਹ ਸ਼ਮਸ਼ੇਰ ਭਾਜੀ ਦੇ ਸਦਕਾ, ਆਮ ਆਦਮੀ ਸਰਕਾਰ ਦੇ ਸਦਕਾ ਅੱਜ ਇਹ ਸਾਡੇ ਪਿੰਡ ਲੱਗਣ ਜਾ ਰਿਹਾ ਹੈ ਤੇ ਇਹਦੇ ਨਾਲ ਪਿੰਡ ਦੇ ਸਾਰੀ ਆਬਾਦੀ ਨੂੰ ਰਾਹਤ ਮਿਲਣੀ ਹੈ ਲੋ ਵੋਲਟੇਜ ਤੋਂ।
ਅੱਜ ਚਾਲੂ ਹੋ ਜਾਏਗਾ।